ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਅੱਜ ਭੈਣੋ ਆਪਾਂ ਆਡੇ ਲੋਟ ਲਾਈਨਿੰਗ ਦੀ ਕਟਿੰਗ ਕਰਦੇ ਹਾਂ ਪੈਂਟ ਪਲਾਜੋ ਦੀ। ਠੀਕ ਹੈ ਜੀ, ਆਪਾਂ ਲਾਈਨਿੰਗ ਦੇ ਉੱਤੇ ਤੁਹਾਨੂੰ ਕਟਿੰਗ ਕਰਕੇ ਦੱਸਦੇ ਹਾਂ। ਇਹਦੇ ਮੇਰੇ ਕਸਟਮਰ ਦੀ ਹਿੱਪ ਹੈਗੀ ਆ 25 ਇੰਚ। ਠੀਕ ਹੈ ਜੀ, ਇਹਦਾ ਆਪਾਂ ਇੱਥੋਂ ਝੋਲੀ ਲਵਾਂਗੇ ਜੀ 11 ਇੰਚ। ਠੀਕ ਹੈ ਜੀ, ਇਹ ਦੇਖੋ ਆਪਾਂ ਆਡੇ ਲੋਟ ਹੀ ਫੋਲਡ ਕੀਤਾ ਹੋਇਆ ਹੈ, ਇਹ 1.5 ਮੀਟਰ ਕੱਪੜਾ ਜੀ। ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਸੀ ਜੀ, ਉਹ ਕਹਿੰਦੇ ਵੀ ਤੁਸੀਂ ਲਾਈਨਿੰਗ ਪਜਾਮੇ ਦੇ ਵਿੱਚ ਨੀਚੇ ਤੱਕ ਫੋਲਡ ਕਰਦੇ ਹੋ। ਠੀਕ ਹੈ ਜੀ, ਇਹ ਆਪਾਂ ਨੀਚੇ ਤੱਕ ਫੋਲਡਿੰਗ ਨਹੀਂ ਕਰਾਂਗੇ, ਇਹ ਆਪਾਂ 2-2.5 ਇੰਚ ਆਪਾਂ ਉੱਪਰ ਫੋਲਡਿੰਗ ਕਰਾਂਗੇ। ਠੀਕ ਹੈ ਜੀ, ਇਹ ਪੈਂਟ ਪਲਾਜੋ ਦੀ। ਇਹ ਦੇਖੋ ਜੀ, ਆਪਾਂ ਇਸ ਤਰ੍ਹਾਂ ਕਰਕੇ ਨਾਪ ਲੈ ਲਿਆ। 12.5 ਇੰਚ ਤੋਂ ਬਾਅਦ ਫਿਰ ਤੁਸੀਂ 1.5 ਇੰਚ ਦੀ ਨਿਸ਼ਾਨੀ ਲਗਾਉਣੀ ਹੈ, ਫਿਰ ਆਪਾਂ 2 ਇੰਚ ਦੀ ਲਗਾਈ ਆ। 2 ਇੰਚ ਦੀ ਜਿੱਥੇ ਤੱਕ ਦੇਖੋ ਇਹ ਨਿਸ਼ਾਨੀ ਆ ਰਹੀ ਆ, ਉੱਪਰ ਵੀ ਆਪਾਂ ਉਸ ਤਰ੍ਹਾਂ ਹੀ ਲਗਾਉਣੀ ਆ। ਠੀਕ ਹੈ ਜੀ, ਇਸ ਤਰ੍ਹਾਂ ਨਿਸ਼ਾਨੀ ਲਗਾ ਕੇ ਤੁਸੀਂ ਇਸ ਨੂੰ ਸਿੱਧਾ ਨਿਸ਼ਾਨ ਕਰਕੇ ਇਹਦੀ ਇੱਥੋਂ ਗੁਲਾਈ ਦੇਣੀ ਆ। ਨੀਚੇ ਦੇਖੋ ਆਪਣਾ 16.5 ਇੰਚ ਇਹ ਆ ਰਿਹਾ, ਇਹਦਾ ਆਪਾਂ 16.5 ਇੰਚ ਦਾ ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ ਆਪਾਂ ਨੇ 4.5 4 ਇੰਚ ਦੀਆਂ ਦੋਨਾਂ ਸਾਈਡਾਂ ਤੇ ਨਿਸ਼ਾਨੀਆਂ ਲਗਾ ਲੈਣੀਆਂ ਨੇ। ਸਕੇਲ ਪੱਟੀ ਦੇ ਨਾਲ ਤੁਸੀਂ ਇਹਦੀ ਇਸ ਤਰ੍ਹਾਂ ਕਾਟ ਪਾ ਸਕਦੇ ਹੋ। ਅੱਧਾ ਇੰਚ ਤੁਸੀਂ ਇੱਧਰੋਂ ਡਾਊਨ ਕਰਨਾ। ਇੱਧਰੋਂ ਦੇਖੋ ਤੁਸੀਂ ਇਸ ਤਰ੍ਹਾਂ ਕਟਿੰਗ ਕਰ ਦੇਣੀ ਹੈ। ਇਹ ਆਪਾਂ ਆਡੇ ਲੋਟ ਹੀ ਕੱਪੜੇ ਦੀ ਲਾਈਨਿੰਗ ਦੀ ਕਟਿੰਗ ਕਰ ਰਹੇ ਹਾਂ। ਇਹਨੂੰ ਵੀ ਤੁਸੀਂ ਪੀਸ ਨੂੰ ਇਸ ਤਰ੍ਹਾਂ ਉੱਪਰ ਰੱਖ ਲੈਣਾ। ਉੱਪਰੋਂ ਦੇਖੋ ਜੀ ਆਪਣਾ ਇਹ 3, 3.25 ਇੰਚ ਆਪਣਾ ਉੱਪਰੋਂ ਕੱਪੜਾ ਬਚ ਗਿਆ। ਇਹ ਆਪਾਂ ਬੈਕ ਵਾਲਾ ਪੀਸ ਦੀ ਕਟਿੰਗ ਕਰ ਰਹੇ ਹਾਂ। ਲੈਂਥ ਦੇਖੋ ਜਿੰਨੀ ਇਹਦੀ ਹੈਗੀ ਸੀ ਲਾਈਨਿੰਗ ਦੀ, ਆਪਾਂ 36 ਇੰਚ ਪੈਂਟ ਪਲਾਜੋ ਦੀ ਲੈਂਥ ਤਿਆਰ ਰੱਖਣੀ ਸੀਗੀ। ਠੀਕ ਹੈ ਜੀ, ਆਪਾਂ 36 ਇੰਚ ਪੂਰੀ ਲੈਂਥ ਲਈ ਹੈ, ਇਹਦੇ 'ਚ ਕੋਈ ਆਪਾਂ ਮਾਰਜਨ ਵੱਧ ਨਹੀਂ ਲਿਆ ਹੈਗਾ ਲਾਈਨਿੰਗ ਦਾ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਉੱਚਾ ਕਰਕੇ ਮਤਲਬ ਵੀ ਜਿਹੜੀ ਲਾਈਨਿੰਗ ਆਪਾਂ ਨੇ ਚੱਕ ਕੇ ਲਗਾਉਣੀ ਹੋਵੇ, ਠੀਕ ਹੈ, ਇੱਕ ਤਾਂ ਆਪਾਂ ਫੋਲਡ ਵਿੱਚ ਕਰਦੇ ਹਾਂ, ਆਪਾਂ 2.5 ਇੰਚ ਵੱਧ ਲੈਂਦੇ ਹਾਂ। ਠੀਕ ਹੈ ਜੀ, ਇਹ ਆਪਾਂ 2.5 ਇੰਚ ਘਟਾ ਕੇ ਮਤਲਬ ਕੱਪੜੇ ਤੋਂ ਉੱਪਰਲੀ ਸਾਈਡ ਤੇ ਜਿਵੇਂ ਆਪਾਂ ਕਮੀਜ਼ ਤੇ ਲਾਈਨਿੰਗ ਲਗਾਉਣੇ ਆ, ਆਪਾਂ ਉਸ ਤਰ੍ਹਾਂ ਲਗਾਵਾਂਗੇ। ਠੀਕ ਹੈ ਜੀ, ਇਹ ਤੁਸੀਂ ਜਿੰਨੀ ਤੁਹਾਡੀ ਲੈਂਥ ਹੁੰਦੀ ਆ ਪੂਰੀ ਪੂਰੀ ਤੁਸੀਂ ਓਨਾ ਹੀ ਲੈਣਾ ਕੱਪੜਾ ਕਟਿੰਗ ਕਰਨ ਵੇਲੇ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਬੈਕ ਵਾਲੀ ਕਟਿੰਗ ਕਰ ਦੇਣੀ ਹੈ, ਫਿਰ ਆਪਾਂ ਸਾਈਡ ਵਾਲੀ ਇਸ ਤਰ੍ਹਾਂ ਕਟਿੰਗ ਕਰਕੇ ਇਹ ਆਪਣਾ ਲੈਂਥ ਜਿੰਨੀ ਜਿੰਨੀ ਤਿਆਰ ਸੀ, ਇਹਦੀ ਲੈਂਥ ਤਿਆਰ ਸੀਗੀ 36 ਇੰਚ, ਠੀਕ ਹੈ ਜੀ। ਆਪਾਂ ਫਰੰਟ ਵਾਲਾ ਪੀਸ ਸੇਮ 36 ਇੰਚ ਹੀ ਤਿਆਰ ਕਟਿੰਗ ਕਰਿਆ, ਇਹਦੇ 'ਚ ਆਪਾਂ 1 ਇੰਚ ਜਾਂ ਅੱਧਾ ਇੰਚ ਮਾਰਜਨ ਵੱਧ ਵੀ ਨਹੀਂ ਲਿਆ, ਠੀਕ ਹੈ ਜੀ। ਤੁਸੀਂ ਵੀ ਜੇ ਲਾਈਨਿੰਗ ਮਤਲਬ ਘਟਾ ਕੇ ਤੁਸੀਂ ਲਾਉਣੀ ਹੋਵੇ ਪੈਂਟ ਪਲਾਜੋ ਤੋਂ, ਠੀਕ ਹੈ ਜੀ, ਉਹ ਤੁਸੀਂ ਜਿੰਨੀ ਤੁਹਾਡੀ ਪੈਂਟ ਪਲਾਜੋ ਦੀ ਲੈਂਥ ਆ ਪੂਰੀ ਪੂਰੀ ਤੁਸੀਂ ਓਨੀ ਹੀ ਰੱਖਣੀ ਆ, ਠੀਕ ਹੈ ਜੀ। ਮੈਂ ਤੁਹਾਨੂੰ ਇਹਦੇ ਵਿੱਚ ਪੂਰੀ ਕਟਿੰਗ ਦੱਸ ਰਹੀ ਹਾਂ, ਕੱਪੜੇ ਦੇ ਉੱਪਰ ਰੱਖ ਕੇ ਵੀ ਦੱਸੂੰਗੀ ਵੀ ਤੁਸੀਂ ਕਿੰਨਾ ਨੀਚੇ ਮਾਰਜਨ ਵੱਧ ਲੈਣਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਦੇਖੋ ਜੀ, ਆਪਣੀ ਲਾਈਨਿੰਗ ਦੇ ਉੱਪਰ ਆਪਣੀ ਕਟਿੰਗ ਹੋ ਗਈ ਆ। ਹੁਣ ਆਪਾਂ ਦੇਖੋ ਕੱਪੜਾ ਰੱਖ ਲਿਆ ਦੋ ਤਹਿਆਂ ਦੇ ਵਿੱਚ। ਦੇਖੋ ਖੁੱਲੀ ਵਾਲੀ ਸਾਈਡ ਮੈਂ ਆਪਣੇ ਕੰਨੀ ਰੱਖੀ ਹੈ, ਬੰਦ ਵਾਲੀ ਸਾਈਡ ਦੂਸਰੀ ਸਾਈਡ ਤੇ ਆ। ਇਹ ਦੇਖੋ ਜੀ, 2.5 ਇੰਚ ਆਪਾਂ ਨੇ ਨੀਚੇ ਰੱਖ ਲਿਆ ਫੋਲਡਿੰਗ ਕਰਨ ਵਾਸਤੇ, ਠੀਕ ਹੈ ਜੀ। ਜਿੱਥੇ ਆਪਾਂ ਨੇ 2.5 ਇੰਚ ਦਾ ਨਿਸ਼ਾਨ ਲਗਾਇਆ, ਉੱਥੇ ਤੁਸੀਂ ਇਹ ਲਾਈਨਿੰਗ ਫਰੰਟ ਵਾਲਾ ਪੀਸ ਚੱਕ ਕੇ ਰੱਖਣਾ। ਇਹ ਦੇਖੋ ਜੀ, ਨੀਚੇ ਆਪਣੀ ਕੰਨੀ ਆਈ ਹੋਈ ਆ ਮੂਹਰੀ ਤੇ ਜਿਹੜੀ ਆਪਾਂ ਲਾਈਨਿੰਗ ਦੀ ਕਟਿੰਗ ਕਰੀ ਆ। ਦੇਖੋ ਜੀ ਇਸ ਤਰ੍ਹਾਂ। ਇਹ ਦੇਖੋ ਆਪਾਂ ਉੱਪਰੋਂ ਇਸ ਤਰ੍ਹਾਂ ਲਾਈਨਿੰਗ ਨੂੰ ਫੋਲਡ ਕਰ ਲਾਂਗੇ, ਨੀਚੇ ਆਪਾਂ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ, ਠੀਕ ਹੈ ਜੀ। ਹੁਣ ਦੇਖੋ ਜੀ, ਆਪਾਂ ਇਹਦੇ ਉੱਪਰ ਉੱਪਰ ਇਹਦੀ ਕਟਿੰਗ ਕਰ ਰਹੇ ਹਾਂ ਨਾਲ ਨਾਲ ਬਿਲਕੁਲ।
ਇਹ ਦੇਖੋ ਜੀ, ਆਪਾਂ ਫਰੰਟ ਵਾਲੇ ਪੀਸ ਦੀ ਕਟਿੰਗ ਕਰ ਲਈ ਹੈ, ਹੁਣ ਆਪਾਂ ਬੈਕ ਵਾਲੇ ਦੀ ਕਟਿੰਗ ਕਰਾਂਗੇ। ਦੇਖੋ, ਜਦੋਂ ਆਪਾਂ ਇਹ ਇਸ ਤਰ੍ਹਾਂ ਕੱਟ ਕਰਕੇ ਕੈਂਚੀ ਨਾਲ ਇਹਦੀ ਕਟਿੰਗ ਕਰਦੇ ਹਾਂ ਤਾਂ ਥੋੜ੍ਹਾ ਬਹੁਤਾ ਇਹ ਪਿਓਰ ਦਾ ਕੱਪੜਾ ਘੱਟ ਵੱਧ ਜਾਂਦਾ। ਤੁਸੀਂ ਇਸ ਤਰ੍ਹਾਂ ਖਿੱਚ ਕੇ ਇਹਨੂੰ ਪਾੜ ਕੇ ਨਾ ਬਰਾਬਰ ਕਰ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਹਨੂੰ ਫੋਲਡ ਕਰ ਲੈਣਾ ਦੋ ਤਹਿਆਂ ਦੇ ਵਿੱਚ। ਇਹ ਵੀ ਤੁਸੀਂ 2.5 ਇੰਚ ਨੀਚੇ ਫੋਲਡਿੰਗ ਇਸ ਤਰ੍ਹਾਂ ਕਰਕੇ ਵੱਧ ਛੱਡਣਾ ਇਹ। ਇਸੇ ਪੀਸ ਨੂੰ ਇਸ ਤਰ੍ਹਾਂ ਤੁਸੀਂ ਉੱਪਰ ਰੱਖ ਕੇ ਇਹ ਦੇਖੋ ਜੀ, ਆਪਣੀ ਬੈਕ ਵਾਲੇ ਪੀਸ ਦੀ ਕਟਿੰਗ ਹੋ ਗਈ ਆ। ਇਹ ਆਪਾਂ ਬੈਲਟ ਵਾਸਤੇ ਕੱਪੜੇ ਦੀ ਕਟਿੰਗ ਕਰ ਰਹੇ ਹਾਂ। 4 ਇੰਚ ਤੁਸੀਂ ਚੌੜਾਈ ਲੈਣੀ ਹੁੰਦੀ ਆ।
ਇਹ ਆਪਾਂ ਪਾਕਟ ਦੀ ਕਟਿੰਗ ਕਰ ਰਹੇ ਹਾਂ ਜੀ। 15 ਇੰਚ ਲੈਂਥ ਲਵਾਂਗੇ ਪਾਕਟ ਦੀ, 7 ਇੰਚ ਚੌੜਾਈ। ਖੁੱਲੀ ਵਾਲੀ ਸਾਈਡ ਤੋਂ ਆਪਾਂ 1.5 ਇੰਚ ਜਿਹੜੀ ਇਸ ਤਰ੍ਹਾਂ ਗੁਲਾਈ ਦੇਣੀ ਹੈ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ।